ਹਰ ਜੁਗ ਜੁਗ ਪਗਤੇ ਬਾਇਆ ਪੈਜ ਰਕਦਾ ਆਇਆ ਰਾਰਾ ਜੇ ਹਰਨਾਕਸ਼ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ ਅਹੰਕਾਰੀਆਂ ਨਿੰਦ ਕਾਪੇ ਲੈ ਛਾਇਆ ਓਂਕਾਰ ਸਤਗੁਰ ਪ੍ਰਸਾਦ ਸੋਖ ਮਹਲਾ ਪਹਿਲਾ ਦੁਖਦਾਰ ਉਸਕ ਰੋਗ ਭਿਆਜਾ ਸਕਤਾ ਨਾ ਹੋਈ ਤੂੰ ਕਰਤਾ ਕਰਨਾ ਮੈਂ ਨਾਹੀ ਜਾਹੂੰ ਕਰੀ ਨਾ ਹੋਈ ਬਲੇਹਾਰੀ ਕੁਦਰਤ ਵਸਿਆ ਤੇਰੇ ਅੰਤ ਨ ਜਾਏ ਲਖਿਆ ਰਹਾ ਹਾਂ ਜਾਤ ਨ ਜੋਤ ਜੋਤ ਮੈਂ ਜਾਂਦਾ ਅਸਲ ਕਲਾ ਭਰਪੂਰ ਹੈ ਸੱਚਾ ਸਾਹਿਬ ਸਿਖਤ ਸਵਾਲੇ ਜਿਨ ਕੀਤੀ ਸੋ ਫਾਰ ਪਿਆ ਕਹਉ ਨਾਨਕ ਕਰਤੇ ਕੀਆ ਬਾਤਾਂ ਜੋ ਕੁਝ ਕਰਨਾ ਸੋਦਰ ਰਹਿਆ ਸੋਦਰ ਰਾਗ ਅਸਨ ਲਾ ਪਹਿਲਾ ਇੱਕ ਓੰਕਾਰ ਤਤ ਗੁਣ ਸਾਰ ਸੁਦਰ ਤੇਰਾ ਤੇ ਹਾ ਸੋ ਕਰਕੇ ਹਾ ਜਤ ਬੈ ਸਰਬ ਸਮਾਲੇ ਵਾਜੇ ਤੇਰੇ ਨਾਮ ਦੇ ਅਨੇਕ ਅਸੰਖਾ ਕیتے ਤੇਰੇ ਗਵਨ ਹਰੇ ਕیتے ਤੇਰੇ ਰਾਗ ਪਰਿਸ਼ੋ ਕਹੀਏ ਕیتے ਤੇਰੇ ਗਵਨ ਹਰੇ ਗਵਨ ਤੁਦਨੋ ਪਵਨ ਪਣੀ ਬੈਸੰਤਰ ਗਾਵੇ ਰਾਨ ਧਰਮ ਦਵਾਰ ਗਾਵਨ ਤੁਧ ਨੂੰ ਚੈਤਿ ਕੋ ਕਤਿ ਲਿਖ ਜਾਨੁ ਲਿਖ ਲਖ ਤਰਮ ਵਿਚਾਰੇ ਗਾਵਨ ਤੁਧ ਨੂੰ ਈਸਰ ਬਰਮਾ ਦੇਵੀ ਸੋਹਣ ਤੇਰੇ ਸੁਦਾ ਸੁvare ਗਾਵਨ ਤੁਧ ਨੂੰ ਇੰਦ੍ਰੇਂਦਰਾ ਸਮ ਬੈਠੇ ਦੇਵ ਪਿਆਦਰ ਨਾਲੇ ਗਾਵਨ ਤੁਧ ਨੂੰ ਸੇਧ ਸਮਾਦੀ ਅੰਦਰ ਗਾਵਨ ਤੁਧ ਨੂੰ ਸਾਧ ਵਿਚਾਰੇ ਗਾਵਨ ਤੁਧ ਨੂੰ ਜਤੀ ਸਤੀ ਸੰਤੋਖੀ ਗਾਵਨ ਤੁਧ ਗਾਵਨ ਤੁਧ ਨੂੰ ਪੰਡਿਤ ਪੜਨ ਰਕੀਸਰ ਤੁਗ ਤੁਗ ਵੇਦਾ ਨਾਲੇ ਗਾਵਨ ਤੁਧ ਨੂੰ ਮੋਹਣ ਆਮਨ ਮੋਹਣ ਸੁਰਦ ਮਾਛਲੇ ਆਲੇ ਗਾਵਨ ਤੁਧ ਨੂੰ ਰਤਨ ਪਾਏ ਤੇਰੇ ਅੱਠ ਸੱਤ ਤੀਰਥ ਨਾਲੇ ਗਾਵਨ ਤੁਧ ਨੂੰ ਜੋਧ ਮਹਾਵਸੁਰਾ ਗਾਵਨ ਤੁਧ ਨੂੰ ਖਾਣ ਚਾਰੇ ਗਾਵਨ ਤੁਧ ਨੂੰ ਖੰਡ ਮੰਡਲ ਬ੍ਰਹਮੰਡਾ ਕਰ ਕਰ ਰਖਦੇ ਧਾਰੇ ਸਹੀ ਤੁਦੋਂੋਂ ਗਾਵਨ ਜੋ ਤੁਦ ਭਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕਰਦੇ ਤੁਦੋਂੋਂ ਗਾਵਨ ਸੇ ਮੈਂ ਚੇਤਨਾ ਆਵ ਨਾਲ ਕਿਆ ਪੁਛਾਰੀ ਸੋਰੀ ਸੋਈ ਸਦਾ ਸਚ ਸਾਹਿਬ ਸਾਚਾ ਸੱਚ ਨਾਹੀ ਹੈ ਬੇਹੋਸੀ ਜਾਏ ਨਾ ਜਾਸੀ ਰਤਨਾ ਜੇਨ ਜੋ ਗਿਰੰਥੀ ਫਤੀ ਕਰ ਕਰ ਜਨ ਸੀ ਮਾਇਆ ਜਨ ਪਾਇ ਕਰ ਕਰ ਦੇਖੇ ਕੀਤਾ ਆਪਣਾ ਜਿਉ ਤਸਦੀ ਵਡਿਆਈ ਜੋ ਸੁਭਾਵੈ ਸੋਈ ਕਰਸੀ ਫਿਰ ਕਮਨ ਕਰਨਾ ਚਾਈ ਸੋ ਪਾਤ ਸਾਹ ਸਹਾ ਪਾਤ ਸਾਹਿ ਨਾਨਕ ਰਹਿਣ ਰਜਾਈ ਆਸ ਮੰਨ ਲਾ ਪਹਿਲਾ ਸੁਣ ਵਟਾ ਆਖੇ ਸਭ ਕੋ ਏ ਕੇਵਡ ਵਟਾ ਦੀ ਥਾਂ ਗੁਰ ਹਿੰਮਤ ਪਾਏ ਨ ਕਹਿਆ ਜਾਏ ਕਹਿਣ ਵਾਲੇ ਤੇ ਰਹੇ ਸਪਾਈ ਵੱਡੇ ਮੇਰੇ ਸਾਹਿਬਾ ਗਹਿਰ ਗੰਬੀਰਾ ਗੁਣੀ ਗਹਿੀਰਾ ਕੋਈ ਨ ਜਾਣੇ ਤੇਰਾ ਕਿਤਾਂ ਕੇਵਡ ਚੀਰਾ ਸਭ ਸੁਰਤੀ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਏ ਗਿਆਨ ਤਿਆਨੀ ਗੁਰ ਗੁਰਹਾਈ ਕਹਿਣ ਨਾ ਜਾਈ ਤੇਰੀ ਤਿਲ ਵੜਾਈ ਸਭ ਸਤ ਸਭ ਤਪ ਸਭ ਚੰਗੇ ਆਇਆ ਸਦਾੁਰਖਾਂ ਕੀ ਆਵੜੇ ਆਇਆ ਤਦ ਵਿਣ ਸਦੀ ਕਿ ਨਾ ਪਾਇਆ ਕਰਮ ਮਿਲ ਨਾਹੀ ਥਾ ਤਰਹਾਇਆ ਆਖਣ ਵਾਲਾ ਕਿਆ ਵਿਚਾਰਾ ਸਿਫਤੀ ਭਰੇ ਤੇ ਪਿੰਦਾਰ ਜਿਸ ਤੂ ਦੇਹਤ ਸੇ ਕੀ ਆਚਾਰਾ ਨਾਨਕ ਸਤ ਸਵਾਰਨ ਹਾਰਾ ਆਸਾ ਮਹਲਾ ਪਹਿਲਾ ਆਖਾਂ ਜੀਵਾਂ ਦੁਸਰੈ ਮਰ ਜਾਉਂ ਆਖਣ ਓਖਾ ਸਚਨਾ ਹੂੰ ਸਚ ਨਾਮ ਕੀ ਲਾਗੇ ਊਖ ਉਤਪੂਖੈ ਤੇ ਮੇਰੀ ਮਾਇ ਸਤਿ ਸਾਹਿਬ ਸੱਚ ਨਾ ਸੱਚ ਨਾਮ ਕੀ ਦਿਲ ਵਟਿਆਈ ਆਖਥ ਕੇ ਕੇ ਮਤ ਨਹੀਂ ਪਾਇ ਜੇ ਸਭ ਮਿਲ ਕੇ ਆਖਣ ਪਾਏ ਵਡਾ ਨ ਹੋਵੇ ਘਾਟ ਨ ਜਾਏ ਨਾ ਕੋ ਮਰੇ ਨਾ ਹੋਵੇ ਸੋਦ ਤੇਦਰ ਹੈ ਨਾ ਚੂਕੇ ਭੋਗ ਗੁਣ ਇਹੋ ਹੋਰ ਨਹੀਂ ਕੋਏ ਨਾ ਕੋ ਹੁਆ ਨਾ ਕੋ ਹੋਇ ਜੇ ਵੜਿਆ ਫਿਟ ਵੜ ਤੇਰੀ ਦਾਤ ਜਿੰਨ ਦਿਨ ਕਰਦ ਕੀ ਤੂਰਾ ਹਸਮ ਵਿਸਾਰੈ ਤੇ ਕਮ ਜਾਤ ਨਾਨਕ ਨਾ ਵੈ ਬਾਜ ਸੁਨਾ ਮਰਾ ਗੁਰ ਜੀ ਮਹੱਲਾ ਚੌਥਾ ਹਰ ਕੀ ਜਨ ਸਤਗੁਰ ਸਤਪੁਰਖੁ ਨਾ ਕਰੋ ਗੁਰਪਾਸ ਹਮ ਕੀ ਰੇ ਕਰਮ ਸਤ ਗੁਰ ਸਰਣਾਈ ਕਰ ਦਿਆ ਨਾਮ ਕਰਗਾਸ ਮੇਰੇ ਮੀਤ ਗੁਰਦੇਵ ਮੋਕ ਰਾਮ ਨਾਮ ਕਰਗਾਸ ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ ਹਰ ਕੀ ਰਿਤ ਹਮਰੀ ਰਹਿ ਰਾਸ ਹਰ ਜਨ ਕੇ ਵਡ ਪਾਗ ਵਡੇਰੇ ਜਨ ਹਰ ਹਰ ਸਰਤਾ ਹਰ ਤਾਸ ਹਰ ਹਰ ਨਾਮ ਲੈ ਤਸੈ ਸੰਗਤ ਗੁਰ ਪ੍ਰਤਾਸ ਜਨ ਹਰ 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 ਰਸਨਾਮ ਨ ਪਾਇਆ ਇਹ ਪਾ ਗਹਿਣ ਜਮਕਸ ਤੋ ਸਤ ਗੁਰ ਸਰਨ ਸੰਗਤ ਨਹੀਂ ਆਏ ਤ੍ਰਿਗ ਜੀਵੈ ਤ੍ਰਿਗ ਜੀਵਸ ਜਨ ਹਰ ਜਨ ਸਤ ਗੁਰ ਸੰਗਤ ਪਾਈ ਤਨ ਤੁਰ ਮਸਤਕ ਲਿਖਿਆ ਲਿਖਾਸ ਤਨ ਤਨ ਸਤ ਸੰਗਤ ਹਰ ਰਸ ਪਾਇਆ ਮਿਲ ਜਨ ਨਾਨਕ ਨਾਮ ਵਰਗਾਸ ਰਾਜੂ ਜੀ ਮਹਲਾ ਪੰਜਵਾ ਕਾਹੇ ਰੇ ਮਨਛਤ ਵੈ ਉਤਮ ਜਾ ਆਹਰ ਹਰ ਜੀ ਪਰਿਆ ਸੈਲ ਪਥਰ ਮੈਂ ਜਨ ਕੀ ਪਾਈ ਤਾਂ ਕਾਰਜਿਕ ਅਗੇ ਕਰ ਤਰਿਆ ਮੇਰੇ ਮਾਦੂ ਜੀ ਸਤ ਸੰਗਤ ਮਿਲੈ ਸੋ ਧਰਿਆ ਗੁਰ ਪ੍ਰਸਾਦ ਪਰਮ ਮਤ ਪਾਇਆ ਸੂਕੇ ਕਸ਼ਟ ਧਰਿਆ ਜਨਨ ਪਿਤਾ ਲੋਕ ਸੁਤ ਬਨਤਾ ਕੋਏ ਨ ਕਿਛ ਕੀ ਧਰਿਆ ਸਿਰ ਸਿਰ ਰਿਜਕ ਸੁਬਾਹੇ ਠਾਤੁਰ ਕਾਹੇ ਮਨ ਤੋ ਕਰਿਆ ਊਟੇ ਊਂਡ ਆਵੈ ਸੈ ਕੋਸਾ ਛੇ ਬਛਰੇ ਚਰਿਆ ^{(1)} ਦਿਨ ਕਵਣ ਖਲਾਵੇ ਕਵਣ ਛਕਾਵੇ ਮਨ ਮੈਂ ਸਿਮਰਨ ਕਰਿਆ ਸਬ ਨਿਧਾਨ ਦਸ ਅਸਤ ਸਿਧਾਨ ਧਾਕੁਰ ਕਰਤਲ ਦਰਿਆ ਜਨ ਨਾਨਕ ਬਲ ਬਲ ਸਤ ਬਲ ਜਾਈਏ ਤੇਰਾ ਅੰਤ ਨ ਪਰਉ ਬੁਨਿਆ ਰਾਵ ਅਸਾ ਮਹਲਾ ਚੌਥਾ ਸੋਖ ਰਖ ਇਕ ਓੰਕਾਰ ਸਤੁਰ ਪਰਸਾਦ ਸੁਪੁਰਕ ਨਿਰੰਝਨ ਹਰਪੁਰਕ ਨਿਰੰਝਨ ਹਰ ਅਧਮਾ ਅਧਮ ਤਾਰਾ ਸਭ ਧਿਆਵੈ ਸਭ ਧਿਆਵੈ ਤੁਜੀ ਹਰ ਸੱਚੇ ਸਿਰਜਣਹਾਰਾ ਸਭ ਜੀਤੁ ਮਾਰੇ ਜੀ ਤੁਜੀ ਆਕਾਦਾ ਤਾਰਾ ਹਰ ਧਿਆਵ ਸੰਤੋ ਜੀ ਸਭ ਦੁਖ ਬਸਾਰਨ ਹਾਰਾ ਹਰਿਆਪੇ ਠਾਕੁਰ ਤੁਹਾਡੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰ ਤੂੰ ਕਟ ਕਟ ਅੰਦਰ ਸਰਬ ਨਿਰੰਤਰ ਜੀ ਹਰ ਇੱਕ ਕੋ ਪੁਰਖ ਸਮਾਨਾ ਇਕ ਦਾਤੇ ਇਕ ਤੇ ਖਾਦੀ ਤੀ ਸਭ ਤੇਰੇ ਤੋਂ ਜੁੜਿ ਬਟਾਣਾ ਤੂੰ ਆਪੇ ਦਾਤਾ ਆਪੇ ਭੁਗਤਾ ਜੀ ਮੌਤ ਬਿਨ ਅਵਰ ਨ ਜਾਣਾ ਤੂੰ ਪਾਰ ਬ੍ਰਹਮ ਦੇ ਸੇ ਵੰਦੋ ਸੇ ਵੇ ਤੂ ਤਜੀ ਜਨ ਨਾਨਕ ਤਿਨ ਕੁਰਬਾਣਾ ਹਰ ਧਿਆਵੈ ਹਰ ਧਿਆਵੈ ਤੁਦਜੀ ਸੇ ਜਨ ਜਗ ਮਹਿ ਸੁਖ ਵਾਸੀ ਸੇ ਮੁਕਤ ਸੇ ਮੁਕਤ ਪਈ ਜਨ ਹਰ ਧਿਆਵੀ ਜਨ ਟੂਟੀ ਜਮਕੀ ਫਾਸੀ ਜਨ ਨਿਰਭਉ ਜਨ ਹਰ ਨਿਰਭਉ ਓ ਸਭ ਗਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ ਸੈਤਾਨ ਸੈਤਾਨ ਜਨ ਹਰ ਧਿਆਇਆ ਜੀ ਜਨ ਨਾਨਕ ਤੈਨ ਪਰ ਜਾਸੀ ਤੇਰੀ ਭਗਤ ਤੇਰੀ ਭਗਤ ਕੰਡਾ ਜੀ ਪਰੇ ਬੇਅੰਤ ਤੇ ਅੰਤ ਤੇਰੀ ਭਗਤ ਤੇਰੇ ਭਗਤ ਸਲਾਹਤ ਤੁਧ ਜੀ ਹਰ ਅਨਕ ਅਨੇਕ ਅਨਕਾਲ ਤੇਰੀ ਹਨਕ ਤੇਰੀ ਅਨਕ ਕਰੇ ਹਰ ਪੂਜਾ ਜੀ ਤਪਤਾ ਪੈ ਜਤੇ ਦੇ ਅੰਤ ਤੇਰੇ ਨੀਂ ਤੇਰੇ ਨੀਂ ਪੜੇ ਪੁਸਮਰਤ ਸਾਸਕ ਜੀ ਕਰ ਕਿਰਿਆ ਖਤ ਕਰਮ ਕਰਨ ਦਾ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ ਜੋ ਪਾਵੈ ਹਰ ਭਗਵੰਤਾ ਤੂੰ ਆਤਮਪੁਰਖ ਅਬਰੰਭਰ ਕਰਤਾ ਜੀ ਤੁਧ ਜੇਵੜ ਅਵਰ ਨ ਕੋਈ ਤੁਜੁ ਜੁਗ ਜੁਗ ਏਕੋ ਸਦਾ ਸਦਾ ਤੁਮ ਏਕੋ ਜੀ ਤੂੰ ਨਹਿ ਚਲ ਕਰਤਾ ਸੋਈ ਤੁਧ ਆਪੇ ਪਾਵੈ ਸੋਈ ਵਰਤੈ ਜੀ ਤੁ ਆਪੇ ਕਰੈ ਸੋ ਹੋਈ ਤੁਧ ਆਪੇ ਸ੍ਰੇਸ਼ਟ ਸਾਭ ਉਪਾਈ ਜੀ ਦੇ ਆਪੇ ਸੱਚ ਸਭ ਕੋਈ ਜਿਨ ਨਾਨਕ ਗੁਣ ਗਾਵੇ ਕਰਤੇ ਕੀ ਜੀ ਜੋ ਸਭ ਸੈ ਕਜਣੋਈ ਅਸੰ흘ਾ ਚੌਥਾ ਕੋ ਕਰਤਾ ਸੁਚਿਆਰ ਮੈਂਡਾ ਸਾਈਂ ਜੋ ਤੂੰ ਪਾਵੈ ਸੋਈ ਥਿਸੀ ਜੋ ਤੂੰ ਦੇਹੈ ਪਈ ਸਭ ਤੇਰੇ ਤੂੰ ਤੂੰ ਸਭ ਨੇ ਧਿਆਇ ਜਿਸ ਨੂੰ ਕਿਰਪਾ ਕਰੈ ਤਿਨ ਨਾਮ ਅਮਰਤਨ ਪਾਇ ਗੁਰਮੁਖ ਲਾਤਾ ਮਨ ਮੁਖ ਦਵਾਇ ਸੁਦ ਆਪ ਵਿਛੋੜਿਆ ਆਪ ਮਿਲਾਇ ਤੂੰ ਦਰਿਆਓ ਸਭ ਤੁਝ ਹੀ ਮਾਹੇ ਦੁਦ ਦਿਨ ਗੁਜਾ ਸਭ ਤੀ ਰਖੇ ਲ ਵਿਜੋਗ ਮਿਲ ਮਿਛੜਿਆ ਸੰਜੋਗੀ ਮੇਲ ਜਿਸ ਨੂੰ ਤੂੰ ਜਾਣਾ ਹੈ ਸੋ ਹੀ ਜਨ ਜਾਣੈ ਹਰ ਗੁਣ ਸਦਹੀ ਆਤਮ ਖਾਣਾ ਜਿਨ ਹਰ ਸੇਵਿਆ ਤੈਨ ਸੁਖ ਪਾਇਆ ਸਹਜੇ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਸਬੂ ਹੋਏ ਰੂਤ ਬਿਨ ਦੁਜਾ ਗੁਰ ਨ ਕੋਈ ਊਂਕਾਰ ਕਰ ਵੇਖੈ ਜਨ ਸੋਏ ਜਨ ਨਾਨਕ ਗੁਰਮੁਖ ਪ੍ਰਗਟ ਹੋਏ ਅਸਾ ਮਹਲਾ ਪਹਿਲਾ ਸਰਵੜਾ ਪਹਿਲੇ ਨਵਾਸਾ ਪੰਕਜ ਮੋਹ ਪਾਗ ਨਹੀਂ ਚਾਲੈ ਹਮ ਦੇ ਕਤਹਿ ਡੂਬੇਲੇ ਮਨ ਇੱਕ ਨਚੇਤਸ ਮੂੜ ਮਨਾ ਹਰ ਦਸ਼ਰਤ ਤੇਰੇ ਗੁਣ ਗਲਿਆ ਨਾ ਹੁ ਚਤੀ ਸਤੀ ਨਹੀਂ ਪੜਿਆ ਮੂ ਇਕ ਮੁਕਤਾ ਜਨ ਪਿਆ ਕ੍ਰਿਣ ਰਤਨਾਨਕ ਤਿਨ ਕੀ ਸਰਣਾ ਜਿਨ ਤੂੰ ਨਾਹੀ ਵਿਸਰਿਆ ਅਸਤ ਮੱਲਾ ਪੰਜਵਾਂ ਪਾਈ ਪ੍ਰਾਪਤ ਮਾਨਕ ਦੇ ਹੁਰੀਆ ਗੋਬਨ ਮਿਲਣ ਕੀ ਇਹ ਤੇਰੀ ਬਰੀਆ ਅਵਰ ਕਾਜ ਤੇਰਿ ਕਿ ਤੈਨ ਕਾਮਿਲ ਸਾਧ ਸੰਗਤ ਪਦ ਕੇਵਲ ਕਾਮ ਸੰਗਾਮਲਾ ਪਵ ਚਲ ਤਰਨ ਕੈ ਜਨਮ ਗ੍ਰਥਾ ਗਾਥ ਜਿੰਦ ਮਾਇਆ ਕੈ ਧਪ ਧਪ ਸੰਜਮ ਤਰਮ ਨਕ ਮਾਇਆ ਸੇਵ ਸਾਧਨਾ ਗਿਆਨ ਹਰ ਰਾਇ ਕਹਉ ਨਾਨਕ ਹਮ ਕੀ ਚਤ ਸਰਨ ਪਰੇ ਕੀ ਰੱਖੋ ਸਰਮਾ ਇੱਕ ਓੰਕਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬਿਓ ਬਾਚ ਦੇ ਦਿੱਤੀ ਚੌਕੀ ਹਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਜਿਤ ਕੀ ਇੱਛਾ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਨ ਕਰੋ ਹਮਰੇ ਦੁਸ਼ਟ ਸਭੈ ਤੁਮ ਕਾਬੋ ਆਪ ਹਾਥ ਦੇ ਮੁਹੇ ਬਚਾਓ ਸਹਿ ਮੂਰ ਪਰਵਾਰਾ ਸੇਵਕ ਸਿਖ ਸਵੇ ਕਰਤਾਰਾ ਮੂਰ ਛਾਂਜ ਕਰਦੇ ਕਰੀਐ ਸਭ ਗੈਰਣ ਕੋ ਆਦ ਸੁਧਰੀਐ ਪੂਰਣ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਤ ਮੈਂ ਛਾੜ ਕੋਇ ਅਵਰ ਨ ਧਿਆਉ ਜੋ ਵਰ ਚਾਹੂ ਸਤਮ ਤੇ ਪਾਉ ਸੇ ਉਦ ਸਿਖ ਹਮਾਰ ਤਾਰੀਐ ਚੰ ਚੰ ਸਤਰ ਹਮਾਰ ਮਾਰੀਐ ਹੱਥ ਦੇ ਮੁਝੇ ਉਬਰੀ ਐ ਮਰਣ ਕਾਲ ਕਾ ਤ੍ਰਾਸ ਨਿਵਰੀ ਐ ਤੂ ਜੋ ਸਦਾ ਹਮਾਰੀ ਪਛਾ ਸਰੀ ਅਸਤ ਤੂ ਜੋ ਕਰੀਓ ਰੱਖਾ ਰੱਖ ਲਿਓ ਮੁਹ ਰਾ ਕਨਹਾਰੀ ਸਾਹਿਬ ਸੰਤ ਸਹਾਇ ਤੇ ਆਰੀ ਦੀਨ ਬੰਦ ਦੁਸ਼ਟਨ ਲਹੰਤਾ ਤਮੋਹ ਪੂਰੀ ਚਤੁਰ ਦਸਕੰਤਾ ਕਾਲ ਪਾਏ ਬ੍ਰਹਮ ਭਗਤਰਾ ਕਾਲ ਪਾਏ ਸ਼ਿਵ ਜੂ ਸਰ ਕਾਲ ਪਾਇ ਕਰ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਵਨ ਕਾਲ ਜੋਗੀ ਸਭ ਕੀਓ ਵੇਦ ਰਾਜ ਬ੍ਰਹਮਾ ਰੋਤੀ ਜਵਨ ਕਾਲ ਸਭ ਲੋਕ ਸਵਾਰਾ ਨਮਸ਼ਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਤੇਤ ਦੱਛਨ ਉਪਜਾਇਓ ਆਦ ਅੰਤ ਇਕੈ ਅਵਤਾਰਾ ਸੋਈ ਗਿਰੂ ਸਮਝਿਓ ਹਮਾਰਾ ਨਮਸ਼ਕਾਰ ਤਸਹੀ ਕੋ ਹਮਾਰੀ ਸਕਲ ਪ੍ਰਜਾਤ ਆਪ ਸਵਾਰੀ शिव कण को शुभ गुण सुख दियो सतरन को बल मुदकी कट कट के अंतर की जाल भले बुरे की तीर बिचारक चीटी ते गुंजर असतुल्ला सब पर कृपा दृष्ट कर सो सनातन दुख पाए ते दुखी सुख पाए साधन के सुखी एक एक की तीर पहचाना कट कट के पट पट की जाना जग बुद्धि कर करा कर तारा प्रजा तरत तब ति अपारा ਸਵਾ ਕਰਤ ਕਰਤ ਹੋ ਕਬ ਹੋ ਤੁਮ ਮੈਂ ਮਿਲਤ ਤੇ ਤਰ ਸਭ ਹੂੰ ਜੇਤੇ ਬਦਨ ਸਿਸ਼ਟ ਸਭ ਧਾਰੈ ਆਪ ਆਪਣੀ ਬੂਝ ਵਿਚਾਰੈ ਤੁਮ ਸਭ ਹੀ ਤੇ ਰਹਿ ਤਨ ਰਾਲ ਮਜਾਨਤ ਤੇਦ ਤੇਦ ਹਰਿਆ ਰੰਕਾਦ ਨਿਤਕਾ ਨਿਰਲੰਭ ਆਦਿ ਅਨੀਲ ਅਨਾਦ ਸੰਤ ਤਉ ਮੂੜੇ ਚਾਰ ਤੇ ਦਾਦਾ ਕੋ ਤੇਵਨ ਪਾਪ ਤੇ ਦਾਤਾ ਤਾ ਤੂ ਕਰ ਪਾਹਨ ਹਨ ਮਾਨਤ ਮਹਾ ਮੂੜ ਕਛ ਤੇਜ ਨ ਜਾਣਤ ਮਹਾ ਦੇਵ ਕੋ ਕਹਿ ਸਦਾ ਸ਼ਿਵ ਨਿਰੰਕਾਰ ਕਾਚੀਨ ਤਨਹਿ ਪਿਰ ਆਪ ਆਪਣੀ ਬੁੱਧ ਹੈ ਜੇਤੀ ਪਰ ਨਤ ਤੇਨ ਤਨ ਤੁਹੇ ਤੇ ਤੀ ਤੁਮਰਾਲ ਖਾ ਨ ਜਾਏ ਪਸਾਰਾ ਕਹਿ ਬਿਦ ਸਦਾ ਪ੍ਰਤਮ ਸੰਸਾਰਾ ਇਕ ਰੂਪ ਅਨੂਕ ਸਰੂਪ ਅਰੰਕ ਹਾਨ ਬਹੁਰ ਰਤੀ ਤੁਮ ਫੂਲ ਰਾਜਾ ਹੈ ਬੈਠਾ ਤਉ ਉਸ ਮਟ ਪਇਓ ਸੰਕਰ ਕਹਿਖਾ ਸਗਲੀ ਸ੍ਰਿਸ਼ਟ ਦਿਖਾਇ ਚੰਪਵ ਆਦਿ ਜਗਾਤ ਸਰੂਪ ਸਯੰ ਪ੍ਰਭ ਅਗ ਰਖਾ ਮੇਰੀ ਤੁਮ ਕਰੋ ਸਿਖ ਬਾਰ ਸਿਖ ਸੰਗ ਕਰੋ ਦੁਸ਼ਟ ਦਿਤੇ ਉਠ ਵਤੁ ਤੁਪਾ ਕਾ ਸਕਲ ਮਲੇ ਚ ਕਰੋ ਰਣ ਕਾਤਾ ਜੇ ਅਸਤੁ ਤਵ ਸਰਬ ਪਰ ਇਨ ਕੈ ਦੁਸ਼ਤ ਕਤ ਹੋਇ ਮਰੈ सुरख जवन पद भरे तिहारे तन के तुम संकट सब तारो जो कल कोई एक बार ध्याए है ताके कालन कसनई है रक्षा होए आए सब कल दुष्ट अरिष्ट करे कुछ काल कृपा दृष्ट तन दहे ने हरहू ताके ताप तनsmo हर हो हृद सिध घर नो सब दूरी ਛੋਟੇ ਸਕੇ ਨ ਕੋਈ ਇੱਕ ਬਾਰ ਜਨ ਤੂੰ ਮੈਂ ਸੰਬਾਰਾ ਕਾਲ ਖਾਸ ਦਿੱਤਾ ਹੈ ਇੱਕ ਬਾਰਾ ਜਨ ਨਰਨਾਮ ਤਿਹਾਰੂ ਕਹਾ ਦਾਰ ਦੁਸ਼ਟ ਤੋਪ ਤੇਰਾ ਖੜਗ ਕੇਤ ਮੈਂ ਸਰਣ ਤਿਹਾਰੀ ਆਪ ਹਾਤ ਦੇ ਇੱਕ ਬਾਰ ਸਰ ਪਟੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਹੂ ਬਚਾਈ ਸੁਬਿਆ ਸਾਹੇ ਗਹੇ ਜਬ ਤੇ ਤੁਮਰੇ ਤਬ ਤੇ ਕੋ ਆਖ ਕਰੈ ਨਹੀਂ ਆਤੇ ਹੋ ਰਾਮ ਰਹੀਮ ਕੁਰਾਨ ਕੁਰਾਨ ਅਨੇਕ ਕਹੈ ਮਤੇ ਇਕ ਨ ਮਾਨੈ ਉਸ ਮੁਕਤ ਸਾਸਤਰ ਬੇਦ ਸਬੈ ਬਹੁ ਭੇਦ ਕਹੈ ਹਮ ਇਕ ਨ ਜਾਣੈ ਸ੍ਰੀ ਇਸ ਪਾਲ ਕਿਪਾ ਤੁਮਰੀ ਕਰ ਮੈ ਨਾ ਕਿਉ ਸਭ ਤੋਏ ਵਖਾਨਿਓ ਦੋਹਰਾ ਸਗਲ ਦਵਾਰ ਪੁਛਾਟ ਕੈ ਗਿਓ ਤੁਹਾਰੋ ਦਵਾਰ ਬਾਹੇ ਗਹੀ ਕੇ ਲਾਜ ਅਸ ਗੋ ਸਤਿੁ ਭਾਦ ਰਾਮ ਕਲੀ ਮਹੱਲਾ ਤੁੰਜਾ ਆਨੰਦ ਇੱਕੋਂ ਕਾ ਸਤ ਤਪਸਾ ਆਨੰਦ ਧਿਆ ਮੇਰੀ ਮਾਏ ਸਤ ਗੁਰੂ ਮੈਂ ਪਾਇਆ ਸਤ ਗੁਰਤਾ ਪਾਇਆ ਸਹਿਜ ਸੀਤੀ ਮਨਵਤਿਆਂ ਵਾਦਾਨ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾ ਬਣਿਆ ਸ਼ਬਦੂਤ ਗਾਓ ਹਰੀ ਕੇ ਰਾਮਨ ਜਨੇ ਵਸਾਇਆ ਕਹਿ ਨਾਨਕ ਅਨੰਤ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਾ ਤੂੰ ਸਦਾ ਰਹੋ ਹਰਨਾ ਲੈ ਹਰਨਾ ਰਹੂ ਤੂੰ ਮਨ ਮੇਰੇ ਰੂਹ ਸਭ ਸੰਸਾਰਨਾ ਅੰਗੀਕਾਰੋ ਕਰ ਤੇਰਾ ਕਰਜ ਸਾਫ ਸੁਬਾਰ ਸੁਬਨਾਗਲਾ ਸੁਨਰਤ ਸੁਆਮੀ ਸੋਖਿ ਮਨੋਗਸਾਰੇ ਸਹ ਨਾਨਕ ਮਨ ਮੇਰੇ ਸਦਾ ਰਹੁ ਕਰਨਾ ਤੇ ਸਾਚੇ ਸਾਹਿਬਾ ਕਿਆ ਨਹੀਂ ਕਰ ਤੀਰੇ ਕਰਤਾ ਤੇਰਾ ਸੰਗਿ ਚ ਹੈ ਕਿਸ ਦੇ ਸੂਫਾ ਸਦਾ ਸਿਖ ਸਲਾਹਤ ਤੇਰੀ ਨਾਮ ਮਨ ਸਾਵੈ ਨਾਮ ਜਿਨ ਕੈ ਮਨ ਵਸਿਆ ਵਾਜ ਸ਼ਬਦ ਕਨੇਰੇ ਕਹੈ ਨਾਨਕ ਸੱਚੇ ਸਾਹਿਬ ਕਾ ਨਾਹੀ ਕਰਤੇ ਰ ਸੱਚਾ ਨਾਮ ਮੇਰਾ ਆਧਾਰ ਤੂੰ ਸੱਚਾ ਨਾਮ ਆਧਾਰ ਮਿਲਾਜੂ ਤੂ ਖਾ ਸਭ ਗਵਾਨ ਕਰਿ ਸਾਚ ਸੁਖਮਨ ਆਇਬ ਸਿਆਜਨ ਇਛਾ ਸਭ ਪੂਰਾਈਆ ਸਦਾ ਗੁਰਬਾਨਿ ਕਿਤਾ ਗੁਰ ਵੇਟੋ ਜਸ ਦੀਆ ਏ ਵਡਿਆਈਆ ਕਹੈ ਨਾਨਕ ਸੁਨੋ ਸੰਤੋ ਸ਼ਬਦ ਤਰੋ ਪਿਆਰੋ ਸੱਚਾ ਨਾਮ ਮੇਰਾ ਆਕਾਰੁ ਵਾਜੈ ਬੰਤ ਸ਼ਬਦ ਤਿਤ ਕਰ ਸੁ ਪਾਗੇ ਕਰ ਸੁ ਪਾਗੇ ਸ਼ਬਦ ਵਾਜੇ ਕਲਾ ਜਿਤ ਕਰ ਤਾਰਿਆ ਪੰਜ ਦੂਤ ਦਵਾਸ ਕੀਤੇ ਕਾਲ ਕੰਟਕ ਮਾਰਿਆ ਤੁਰ ਕਰਨ ਪਾਇਆ ਤਤ ਜਨ ਕੋ ਸੇ ਨਾਮ ਹਰ ਕੈ ਲਾਗੇ ਕਹਿ ਨਾਨਕ ਤੈਸ ਕੋ ਹੋਆ ਤਿਤ ਕਰ ਅਨਹਦ ਵਾਜੇ ਆਨੰਦ ਸੁਨੋ ਵਡ ਪਾ ਗਿਓ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਕਪਾਇਆ ਦੇ ਸਤਿਗੁਰੂ ਦੁਖ ਰੋਗ ਸੰਤਾਪ ਪੁਤਰੇ ਸੋਣੀ ਸੱਚੀ ਬਾਣੀ ਸੰਤ ਸਾਜਣ ਭਏ ਸਰਸੇ ਬੇਗੁਰ ਤੇ ਜਾਣੀ ਸੁਤੇ ਤੁਲਿਤ ਕਹਤੇ ਭਗਤ ਸਤਗੁਰ ਰਹਾ ਭਰਪੂਰੇ ਤਨਵੰਤ ਨਨਕ ਗੁਰ ਚਰਨ ਲਾ ਕੇ ਵਾਜੇ ਅਨਹਦ ਕੋਟੇ ਮੂਦਾਣੀ ਮਹਲਾ ਪੰਜਵਾਂ ਹਾਲ ਵਿੱਚ ਵਸਤ ਪਇਓ ਸਤ ਸੰਤੋਪ ਵਿਚਾਰੂ ਅੰਮ੍ਰਿਤ ਨਾਮ ਠਾਕੁਰ ਕਾ ਪਇਓ ਜਿਸ ਕਾ ਸਭ ਸੇ ਅਧਾਰੂ ਜੇ ਕੋ ਖਾਵੈ ਜੇ ਕੋ ਪੁੰਚ ਇਸ ਕਾ ਹੋਏ ਅਧਾਰੂ ਇਹ ਵਸਤ ਤਜੀ ਨਹ ਜਾਈ ਨਿਤ ਨਿਕ ਰਖੋ ਔ ਸੰਸਾਰ ਚਰਨ ਲਗ ਤਰੀਏ ਸਬਨਾਨ ਤੁਮਸਾਰੋ ਸ਼ਲੋਕ ਮਹੱਲਾ ਕੰਜਵਾ ਤੇਰਾ ਕੀਤਾ ਜਤੁ ਨਹੀਂ ਮੈਨੂੰ ਜੋ ਕੋਈ ਮੈਂ ਨਿਰਗੁਣ ਆਰੇ ਕੋਪਣ ਨਹੀਂ ਹਪੇ ਦਰਸ ਤਿਓ ਸੱਜਣ ਤੇਿਆ ਨਾਨਕ ਤਾਪੁ ਮਿਲਤ ਕਾ ਜੀਵ